ਸਤਨਾਮ ਵਾਹਿਗੁਰੂ ਸਾਹਿਬ ਜੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹਾ ਸੇਵਕ ਜਨਮਾਨਾ, ਪਰਤਖ ਗੁਰੂ ਨਿਸਤਾਰੇ।
ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨ ਜਾਣੇ ਮਾਇਆ ਮਦ ਮਾਤਾ, ਮਰਣਾ ਚੀਤ ਨ ਆਵੇ।
ਅਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਜ ਜੀਓ ਜੀ। ਬੋਲਣਾ ਜੀ ਸਤਨਾਮ ਸ਼੍ਰੀ ਵਾਹਿਗੁਰੂ ਜੀ। ਹੋ ਦਰ ਤੇ ਆਏ ਦਾਸ ਗੁਰੂ ਜੀ, ਕਰਦੇ ਹਾਂ ਅਰਦਾਸ ਗੁਰੂ ਜੀ।
ਦਰ ਤੇ ਆਏ ਦਾਸ ਗੁਰੂ ਜੀ, ਕਰਦੇ ਹਾਂ ਅਰਦਾਸ ਗੁਰੂ ਜੀ।
ਦਰ ਤੇ ਆਏ ਦਾਸ ਗੁਰੂ ਜੀ, ਕਰਦੇ ਹਾਂ ਅਰਦਾਸ ਗੁਰੂ ਜੀ।
ਦਰ ਤੇ ਆਏ ਦਾਸ ਗੁਰੂ ਜੀ, ਕਰਦੇ ਹਾਂ ਅਰਦਾਸ ਗੁਰੂ ਜੀ।
ਜੋ ਵੀ ਮੰਗਿਆ ਮਿਲਿਆ ਤੇਥੋਂ, ਨਾ ਕੋਈ ਤੋਟਾ ਨੇ, ਨਹੀਂ ਨਾ ਕੋਈ ਤੋਟਾ ਨੇ।
ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇਰੀਆਂ ਓਟਾਂ ਨੇ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇਰੀਆਂ ਓਟਾਂ ਨੇ।
ਦਸਾਂ ਗੁਰਾਂ ਦੇ ਨਾਲ ਨੇ ਬੈਠੇ ਸਾਰੇ ਭਗਤ ਪਿਆਰੇ।
ਜਾਤ ਪਾਤ ਦਾ ਭੇਦ ਕੋਈ ਨਾ ਜਾਂਦੇ ਸਭ ਸਤਕਾਰੇ।
ਦਸਾਂ ਗੁਰਾਂ ਦੇ ਨਾਲ ਨੇ ਬੈਠੇ ਸਾਰੇ ਭਗਤ ਪਿਆਰੇ।
ਜਾਤ ਪਾਤ ਦਾ ਭੇਦ ਕੋਈ ਨਾ ਜਾਂਦੇ ਸਭ ਸਤਕਾਰੇ।
ਉਹ ਵੱਖੋ ਵੱਖਰੇ ਰੂਪ ਤੇਰੇ ਨੇ, ਤੇਰੀਆਂ ਜੋਤਾਂ ਨੇ, ਬਾਦਸ਼ਾਹ ਤੇਰੀਆਂ ਜੋਤਾਂ ਨੇ।
ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇਰੀਆਂ ਓਟਾਂ ਨੇ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇਰੀਆਂ ਓਟਾਂ ਨੇ।
ਹੋ ਜ਼ਿੰਦਗੀ ਸਾਨੂੰ ਜਿਉਣ ਨੂੰ ਦਿੱਤੀ ਓ, ਹਾਂ ਜ਼ਿੰਦਗੀ ਸਾਨੂੰ ਜਿਉਣ ਨੂੰ ਦਿੱਤੀ ਹੋਏ ਅਸੀਂ ਦੁਨੀਆ ਉੱਤੇ ਆਏ। ਧੰਨ ਭਾਗ ਨੇ ਸਾਡੇ ਮਾਲਕਾ ਦਰਸ਼ਨ ਤੇਰੇ ਪਾਏ।
ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ ਜਮ ਨਹੀਂ ਆਵੇ ਨੇਰੇ।
ਉਹ ਜ਼ਿੰਦਗੀ ਸਾਨੂੰ ਜਿਉਣ ਨੂੰ ਦਿੱਤੀ ਦੁਨੀਆ ਉੱਤੇ ਆਏ।
ਧੰਨ ਭਾਗ ਨੇ ਸਾਡੇ ਮਾਲਕਾ ਦਰਸ਼ਨ ਤੇਰੇ ਪਾਏ।
ਜੀਵਨ ਉੱਤੇ ਬਾਣੀ ਮਾਰਦੀ, ਜੀਵਨ ਉੱਤੇ ਬਾਣੀ ਮਾਰਦੀ, ਸੱਚੀਆਂ ਚੋਟਾਂ ਨੇ ਬਈ ਸੱਚੀਆਂ ਚੋਟਾਂ ਨੇ।
ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇਰੀਆਂ ਓਟਾਂ ਨੇ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇਰੀਆਂ ਓਟਾਂ ਨੇ।
ਜਿਸਨੇ ਤੇਰਾ ਸਿਮਰਨ ਕੀਤਾ ਤਰ ਗਿਆ ਦੁਨੀਆ ਤੇ।
ਜਿਸਨੇ ਤੇਰੀ ਓਟ ਤੱਕੀ ਨਾ ਗਿਰ ਗਿਆ ਦੁਨੀਆ ਤੇ।
ਜਿਸਨੇ ਤੇਰਾ ਸਿਮਰਨ ਕੀਤਾ ਤਰ ਗਿਆ ਦੁਨੀਆ ਤੇ।
ਜਿਸਨੇ ਤੇਰੀ ਓਟ ਤੱਕੀ ਨਾ ਹਰ ਗਿਆ ਦੁਨੀਆ ਤੇ।
ਗੁਰਬਾਣੀ ਕਰਦੀ ਸਾਫ, ਗੁਰਬਾਣੀ ਕਰਦੀ ਸਾਫ ਜੋ ਸਾਡੇ ਦਿਲ ਵਿੱਚ ਖੋਟਾਂ ਨੇ, ਹਾਏ ਦਿਲ ਵਿੱਚ ਖੋਟਾਂ ਨੇ।
ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇਰੀਆਂ ਓਟਾਂ ਨੇ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ
ਤੇਰੀਆਂ ਓਟਾਂ ਨੇ। ਹੋ ਰੱਖਿਆ ਦੂਰ ਬੁਰਾਈਆਂ ਕੋਲੋਂ, ਜੀ ਰੱਖਿਆ ਦੂਰ ਬੁਰਾਈਆਂ ਕੋਲੋਂ ਦਾਸ ਨਿਮਾਣਿਆਂ ਨੂੰ। ਹੋ ਸਿੱਧੇ ਰਾਹੇ ਪਾਇਆ ਕਮਲ ਭੁੱਲੇ ਅਣਜਾਣਿਆਂ ਨੂੰ। ਰੱਖਿਆ ਦੂਰ ਬੁਰਾਈਆਂ ਕੋਲੋਂ ਦਾਸ ਨਿਮਾਣਿਆਂ ਨੂੰ।
ਸਿੱਧੇ ਰਾਹੇ ਪਾਇਆ ਕਮਲ ਭੁੱਲੇ ਅਣਜਾਣਿਆਂ ਨੂੰ।
ਨਜ਼ਰ ਸਬੱਲੀ ਤੁਸਾਂ ਕੀਤੀ, ਨਜ਼ਰ ਸਬੱਲੀ ਤੁਸਾਂ ਕੀਤੀ ਸਤਿਕਾਰਿਆ ਲੋਕਾਂ ਨੇ, ਸਤਿਕਾਰਿਆ ਲੋਕਾਂ ਨੇ।
ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇਰੀਆਂ ਓਟਾਂ ਨੇ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ
ਤੇਰੀਆਂ ਓਟਾਂ ਨੇ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇਰੀਆਂ ਓਟਾਂ ਨੇ।
ਅੰਤ ਨ ਪਾਵਤ ਦੇਵ ਸਬੈ ਮਨ ਇੰਦਰ ਮਹਾਸ਼ਿਵ ਜੋਗ ਕਰੀ। ਫੁਨ ਵੇਦ ਬਰੰਚ ਵਿਚਾਰ ਰਹਿਓ, ਹਰ ਜਾਪ ਨਾ ਛਾਡੋ ਏਕ ਕਰੀ। ਮਥੁਰਾ ਜਨ ਕੋ ਪ੍ਰਭ ਦੀਨ ਦਿਆਲ ਹੈ, ਸੰਗਤ ਸ੍ਰਿਸ਼ਟ ਨਿਹਾਲ ਕਰੀ। ਰਾਮਦਾਸ ਗੁਰੂ ਜਗ ਤਾਰਨ ਕੋ, ਗੁਰਜੋਤ ਅਰਜਨ ਮਾਹੇ ਧਰੀ। ਜਗ ਔਰ ਨਾ ਜਾਏ ਮਹਾਤਮ ਮੈਂ, ਅਵਤਾਰ ਉਜਾਗਰ ਆਨ ਕਿਓ। ਤਿੰਨ ਕੇ ਦੁਖ ਕੋਟਕ ਦੂਰ ਗਏ, ਮਥੁਰਾ ਜਿਨ ਅਮਰਤ ਨਾਮ ਪੀਓ। ਇਹ ਪੱਧਤ ਰੇ ਤੇ ਮਨ ਚੂਕੈ ਰੇ ਮਨ ਭੇਦ ਬਭੇਦ ਨਾ ਜਾਣਬੀਓ। ਪਰ ਤਛ ਹਿਰਦੈ ਗੁਰ ਅਰਜਨ ਕੈ ਹਰ ਪੂਰਨ ਬ੍ਰਹਮ ਨਿਵਾਸ ਲਿਓ। ਜਬ ਲਉ ਨਹੀਂ ਭਾਗ ਲਲਾਰ ਉਦੈ, ਤਬ ਲੋ ਭ੍ਰਮ ਤੇ ਫਿਰਤੇ ਬਹੁਤ ਆਇਓ। ਕਲ ਘੋਰ ਸਮੁੰਦਰ ਮੈਂ ਬੂਡਤ ਥੇ, ਅਬ ਨਾਹੀ ਰੇ ਹੈ ਪਛਤਾਇਓ। ਤਤ ਵਿਚਾਰ ਯਹ ਮਥੁਰਾ ਜਗ ਤਾਰਨ ਕੋ ਅਵਤਾਰ ਬਨਾਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਪਰਮ ਸਤਿਕਾਰਯੋਗ ਪਾਵਨ ਪਵਿੱਤਰ ਦਰਬਾਰ ਬਾਬਾ ਰਾਮ ਰਾਏ ਜੀ ਦੇ ਇਸ ਪਾਵਨ ਪਵਿੱਤਰ ਦਰਬਾਰ ਦੇ ਉੱਤੇ ਆਪੋ ਆਪਣੀਆਂ ਪਾਵਨ ਪਵਿੱਤਰ ਮਨਵਰਤੀਆਂ ਲੈ ਕੇ ਜੁੜ ਮਿਲ ਬੈਠੇ ਗੁਰੂ ਸਾਧ ਸੰਗਤ ਜੀ, ਸਾਰੀਆਂ ਹੀ ਸੰਗਤਾਂ ਧੰਨਤਾ ਦੇ ਯੋਗ ਨੇ, ਕਿਉਂਕਿ ਗੁਰਦੇਵ ਪਾਤਸ਼ਾਹ ਫਰਮਾਉਂਦੇ ਨੇ, ਧੰਨ ਸੋ ਬੇਲਾ ਘੜੀ ਧੰਨ, ਧੰਨ ਮੂਰਤ ਪਲ ਸਾਰ, ਧੰਨ ਸੋ ਦਿਨਸ ਸੰਜੋਗੜਾ ਜਿਤ ਡਿਠਾ ਗੁਰ ਦਰਸਾਰ। ਜਿਹੜੀ ਘੜੀ ਸੰਗਤ ਵਿੱਚ ਬੀਤੇ ਉਹਦਾ ਫਲ ਜ਼ਰੂਰ ਪ੍ਰਾਪਤ ਹੋ ਜਾਂਦਾ ਹੈ, ਕਿਉਂਕਿ ਇਹ ਉਹ ਦਰ ਹੈ ਜਿੱਥੇ ਆਇਆ ਨਿਮਾਣਿਆਂ ਨੂੰ ਮਾਣ, ਨਿਤਾਣਿਆਂ ਨੂੰ ਤਾਣ, ਨਿਓਟਿਆਂ ਨੂੰ ਓਟ, ਨਿਆਸਰੇ ਨੂੰ ਆਸਰਾ ਪ੍ਰਾਪਤ ਹੁੰਦਾ ਹੈ। जिस दर पे झुके ना सर उसे दर नहीं कहते, जो दर दर पे झुके उसे सर नहीं कहते।
क्या बात है।
काबे में कहते हैं हर हिंदू को काफिर है, लेकिन गुरु घर में काफिर को भी काफिर नहीं कहते।
ਵਾਹ।
ਇੱਥੇ ਕੀ ਕਹਿੰਦੇ ਨੇ? ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ, ਹਰ ਨਾਮੈ ਕੇ ਹੋਵੋ ਜੋੜੀ, ਗੁਰਮੁਖ ਬੈਸੋ
ਸਫਾ ਵਿਛਾਏ।
ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਘਰ ਦਾ ਅਸੂਲ ਹੈ, ਗੁਰੂ ਨੂੰ ਬੁੱਧਵਾਨਾਂ ਨੇ ਸ਼ੀਸ਼ੇ ਦੀ ਨਿਆਈਂ ਮੰਨਿਆ। ਸ਼ੀਸ਼ੇ ਦੇ ਵਿੱਚ ਜਿੱਦਾਂ ਦੀ ਆਪਾਂ ਸ਼ਕਲ ਬਣ ਕੇ ਵੇਖਦੇ ਹੋ, ਉਦਾਂ ਦੀ ਆਪਾਂ ਨੂੰ ਸ਼ਕਲ ਨਜ਼ਰ ਆਉਂਦੀ ਹੈ। ਜੈਸੀ ਮਨਸਾ ਤੈਸੀ ਦਸ਼ਾ। ਗੁਰੂ ਪਿਆਰਿਓ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਰਾਮ ਰਾਏ ਜੀ ਦੇ ਪ੍ਰਕਾਸ਼ ਦਿਹਾੜੇ ਦੇ ਖੁਸ਼ੀਆਂ ਦੇ ਵਿੱਚ ਬੜੇ ਦੂਰ ਦੁਰੇਡੇ ਤੋਂ ਆ ਕੇ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਨੇ। ਨਾ ਸਭ ਤੋਂ ਪਹਿਲਾਂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਬਖਸ਼ੀ ਫਤਿਹ ਅਰਜ਼ ਕਰਨ ਲੱਗਾ। ਇੱਕ ਵਾਰੀ ਸਾਰੀ ਸੰਗਤ ਗੱਜ ਵੱਜ ਕੇ ਦਿਓ ਪਿਆਰ ਦਾ ਸਬੂਤ। ਕੋਈ ਗੂੰਗਾ ਬੋਲਾ ਹੋਇਆ ਬੇਸ਼ੱਕ ਨਾ ਬੋਲਿਓ, ਜਿਹਨੂੰ ਸੁਣਦਾ ਵੀ ਹੈ ਤੇ ਬੋਲ ਵੀ ਸਕਦਾ ਹੈ। ਇਹ ਗਲਤੀ ਨਾ ਕਰੀਏ, ਕਿਉਂਕਿ ਇਹ ਫਤਿਹ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਆਪਣੇ ਪਰਿਵਾਰ ਦੀਆਂ ਬਾਈ ਕੁਰਬਾਨੀਆਂ ਦੇ ਕੇ ਬਖਸ਼ੀ ਹੈ। ਇੱਕ ਵਾਰੀ ਸਾਰੀ ਸੰਗਤ ਗੱਜ ਵੱਜ ਕੇ ਆਖੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਈ ਮਾਤ ਲੋਕ ਵਿੱਚ ਜੋਤ ਪਰਮਾਤਮਾ ਦੀ, ਖੰਡਾਂ ਬ੍ਰਹਮੰਡਾਂ ਵਿੱਚ ਹੋਈ ਰੁਸ਼ਨਾਈ ਹੈ। ਬਈ ਪਾਉਣ ਲਈ ਗਲ ਗੁਰਦੇਵ ਦੇ ਪ੍ਰੇਮ ਨਾਲ ਕੁਦਰਤ ਰਾਣੀ ਹਾਰ ਗੁੰਦ ਕੇ ਲਿਆਈ ਹੈ। ਗਾਉਣ ਮੁਟਿਆਰਾਂ ਤੇ ਬਹਾਰਾਂ ਆਈਆਂ ਬਾਗਾਂ ਵਿੱਚ, ਮਸਤੀ ਦੇ ਵਿੱਚ ਬੀਨ ਭੌਰਿਆਂ ਵਜਾਈ ਹੈ। ਆਖ ਦਾ ਪਤੰਗਾ ਆਇਆ ਮਿੱਤਰ ਮਨੁੱਖਤਾ ਦਾ, ਖਾਲਸਾ ਜੀ ਆਪ ਨੂੰ ਵਧਾਈ ਹੈ, ਵਧਾਈ ਹੈ। ਸਭ ਤੋਂ ਪਹਿਲਾਂ ਢਾਡੀ ਜਥੇ ਵੱਲੋਂ ਸਾਰੀਆਂ ਸੰਗਤਾਂ ਨੂੰ ਬਾਬਾ ਰਾਮ ਰਾਏ ਜੀ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਮੈਂ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ ਜਸਵੰਤ ਸਿੰਘ ਜੀ ਬੈਂਸ, ਉਹਨਾਂ ਨੇ ਆਪ ਜੀ ਦੇ ਨਾਲ ਸਤਿਗੁਰ ਪਾਤਸ਼ਾਹ ਜੀ ਦੇ ਜੀਵਨ ਸੰਬੰਧੀ ਆਪ ਜੀ ਦੇ ਨਾਲ ਵਿਚਾਰ ਸਾਂਝੇ ਕਰੇ ਨੇ। ਮਾਤ ਲੋਕ ਦੀ ਧਰਤੀ ਦੇ ਉੱਤੇ ਜੁੱਗਾਂ ਜੁੱਗਾਂ ਦੇ ਮੁਤਾਬਕ ਬੜੇ ਪੀਰ ਫਕੀਰ ਪੈਗੰਬਰ ਅਵਤਾਰ ਔਲੀਏ ਆਏ ਨੇ। ਆਲਫ ਆਖਿਆ ਇਹ ਜਹਾਨ ਅੰਦਰ ਕਈ ਆਏ ਮਕਾਨ ਬਣਾ ਗਏ ਨੇ, ਕਈ ਪੀਰ ਫਕੀਰ ਕਈ ਸਾਧ ਆਏ, ਕਈ ਸ਼ੇਖ ਫਰੀਦ ਕਹਾ ਗਏ ਨੇ।
ਕਹਾ
ਰਾਵਣ ਜਿਹੇ ਵੀ ਸੋਨੇ ਦੇ ਮਹਿਲ ਪਾ ਕੇ ਉਹ ਵੀ ਖਾਕ ਦੇ ਵਿੱਚ ਸਮਾ ਗਏ ਨੇ।
ਸਮਾ ਗਏ ਨੇ,
ਉਹ ਵੀ ਰਹੇ ਨਾ ਇਹ ਜਹਾਨ ਅੰਦਰ ਜਿਹੜੇ ਖੁਦ ਖੁਦਾ ਕਹਾ ਗਏ ਨੇ।
ਕਹਾ ਗਏ ਨੇ,
ਰਹਿਣਾ ਜੱਗ ਤੇ ਰੱਬ ਦਾ ਨਾਮ ਸੱਚਾ ਤੇ ਬਾਜੇ ਕੂੜ ਦੇ ਕਈ ਵਜਾ ਗਏ ਨੇ, ਕਿਉਂਕਿ ਉੱਥੇ ਸੱਚੇ ਹੀ ਸੱਚ ਨਿਬੜੈ, ਚੁਣ ਵੱਖ ਕੱਢੇ
ਵਜਾ ਗਏ ਨੇ,
ਜਮਾਲਿਆ।
ਜਜਮਾਲਿਆ। ਇੱਕ ਸ਼ਾਇਰ ਨੇ ਬੜੀ ਕਮਾਲ ਦੀ ਗੱਲ ਲਿਖੀ ਹੈ। ਬਾਬਾ ਰਾਮ ਰਾਏ ਗੁਰੂ ਹਰਰਾਏ ਸਾਹਿਬ ਜੀ ਦੇ ਸੁਪੁੱਤਰ ਸਨ। ਉਹਨਾਂ ਬਾਰੇ ਇੱਕ ਸ਼ਾਇਰ ਨੇ ਬੜੀ ਕਮਾਲ ਦੀ ਗੱਲ ਲਿਖੀ ਹੈ। ਉਹ ਕਹਿੰਦਾ ਫੇਰ ਫੱਕਰ ਨੂੰ ਫਾਕੇ ਦਾ ਫਿਕਰ ਕਾਹਦਾ, ਬਈ ਫੱਕਰ ਫਾਕੇ ਦਾ ਫੱਕਾ ਵੀ
ਫੱਕ ਜਾਂਦੇ,
ਦੁਨੀਆ ਵਾਲਿਓ ਫੱਕਰ ਬੇਅੰਤ ਹੁੰਦੇ, ਕਹਿ ਕੇ ਕੱਖ ਜਾਂਦੇ ਦੇ ਕੇ ਬਈ ਪੈਸੇ ਨਾਲ ਨਹੀਂ ਕਦੇ ਪਿਆਰ ਮਿਲਦਾ, ਭਾਵੇਂ ਕੋਲ ਕਰੋੜ ਤੇ ਇੱਕੋ ਕੱਖ ਵੀ ਲੱਖਾਂ ਸੰਗ ਤੁਲ ਜਾਂਦਾ ਜਿਹੜਾ ਪਾਤਸ਼ਾਹ ਦੀ ਗਲੀ ਦਾ ਕੱਖ ਹੋਵੇ।
ਲੱਖ ਜਾਂਦੇ। ਵਾਹ, ਲੱਖ ਹੋਵੇ, ਕੱਖ ਹੋਵੇ।
ਬੜਾ ਔਖਾ ਹੀਰੇ ਵਿੱਚ ਛੇਕ ਪਾਉਣਾ, ਬਈ ਬੜਾ ਔਖਾ ਹੀਰੇ ਵਿੱਚ ਛੇਕ ਪਾਉਣਾ, ਕਿਸੇ ਇਲਮ ਦਾ ਔਖਾ ਉਸਤਾਦ ਹੋਣਾ, ਸੁੱਖ ਦੇਸ਼ ਲਈ ਛੱਡਣੇ ਬੜੇ ਔਖੇ, ਔਖਾ ਧਰਮ ਦੇ ਲਈ ਬਰਬਾਦ ਹੋਣਾ, ਬੁਲਬੁਲ ਵਾਂਗ ਗੁਲਾਮੀ ਦੇ ਪਿੰਜਰੇ ਚੋਂ ਬੜਾ ਔਖਾ ਗੁਲਾਮੋਂ ਆਜ਼ਾਦ ਹੋਣਾ।
ਉਸਤਾਦ ਹੋਣਾ, ਬਰਬਾਦ ਹੋਣਾ, ਆਜ਼ਾਦ ਹੋਣਾ,
ਗੱਲਾਂ ਸਾਰੀਆਂ ਕੌਮਲਾ ਔਖੀਆਂ ਨੇ, ਸਭ ਤੋਂ ਔਖਾ ਹੈ ਸੰਗਤ ਜੀ ਸਾਧ ਹੋਣਾ।
ਸਾਧ ਹੋਣਾ।
ਇਸ ਧਰਤੀ ਦੇ ਉੱਤੇ ਬੜੇ ਪੀਰ ਫਕੀਰ ਆਏ ਨੇ। ਬਾਬਾ ਰਾਮ ਰਾਏ ਜੀ ਮਹਾਰਾਜ ਜਿਨ੍ਹਾਂ ਦੀਆਂ ਸੰਗਤਾਂ ਨੇ ਕਹਿੰਦੇ ਇੱਕ ਵਾਰੀ ਔੜ ਲੱਗ ਗਈ, ਉੱਠ ਕੇ ਉਹਨਾਂ ਨੇ ਮਹਾਂਪੁਰਖਾਂ ਦੇ ਕੋਲ ਬੇਨਤੀ ਕੀਤੀ, ਕਹਿੰਦੇ ਸਤਿਗੁਰੂ ਪਾਤਸ਼ਾਹ ਔੜ ਲੱਗ ਗਈ ਹੈ, ਪਸ਼ੂ ਪੰਛੀ ਫਸਲਾਂ ਦਾ ਬੜਾ ਬੁਰਾ ਹਾਲ ਹੋਇਆ ਪਿਆ। ਕਹਿੰਦੇ ਇਲਾਕੇ ਦੇ ਵਿੱਚੋਂ ਕੋਈ ਪੰਜ ਇਹੋ ਜਿਹੇ ਸਿੱਖ ਲੱਭੋ ਜਿਹੜੇ ਨਿਤਨੇਮੀ ਪਰਪੱਕ ਹੋਣ, ਗੁਰੂ ਮਹਾਰਾਜ ਜੀ ਦੀ ਬਾਣੀ ਪੜ੍ਹਦੇ ਹੋਣ, ਰਹਿਤ ਮਰਜ਼ਾਦਾ ਅਨੁਸਾਰ ਆਪਣਾ ਜੀਵਨ ਜੀਂਦੇ ਹੋਣ। ਗੁਰੂ ਪਿਆਰੇ ਜਦੋਂ ਇਲਾਕੇ ਦੇ ਵਿੱਚੋਂ ਪੰਜ ਸਿੱਖ ਲੱਭੇ, ਪਹਿਲਾਂ ਤੇ ਅੱਜ ਜੇ ਪ੍ਰਸ਼ਾਦਾ ਪਾਣੀ ਛਕਾਣਾ ਹੋਵੇ ਆਪਣੇ ਨਗਰ ਦੇ ਵਿੱਚੋਂ ਵੀ ਪੰਜ ਸਿੱਖ ਨਹੀਂ ਮਿਲਦੇ ਜਿਹੜੇ ਪੂਰਨ ਗੁਰਸਿੱਖ ਹੋਣ। ਇਲਾਕੇ ਦੇ ਵਿੱਚੋਂ ਪੰਜ ਇਹੋ ਜਿਹੀਆਂ ਸ਼ਖਸੀਅਤਾਂ ਇਕੱਠੀਆਂ ਕਰੀਆਂ, ਉਹਨਾਂ ਨੂੰ ਪ੍ਰਸ਼ਾਦਾ ਛਕਾਇਆ, ਉਹਨਾਂ ਦੇ ਕੋਲੋਂ ਅਰਦਾਸ ਬੇਨਤੀ ਕਰਾਈ। ਮਹਾਂਪੁਰਖਾਂ ਨੇ ਆਖਿਆ, ਕਹਿੰਦੇ ਬਾਰਿਸ਼ ਲੱਗ ਜਾਵੇਗੀ। ਜਦੋਂ ਅਰਦਾਸ ਬੇਨਤੀ ਕਰਾਈ ਬਾਰਿਸ਼ ਫੇਰ ਨਾ ਹੋਈ। ਇਹ ਕਹਿੰਦੇ ਮਹਾਰਾਜ ਤੁਸੀਂ ਕਹਿੰਦੇ ਸੀ ਕਿ ਪੰਜਾਂ ਗੁਰਸਿੱਖਾਂ ਕੋਲੋਂ ਬੇਨਤੀ ਕਰਾਓ ਬਾਰਿਸ਼ ਲੱਗ ਜਾਵੇਗੀ। ਉਹ ਕਹਿੰਦੇ ਮਹਾਰਾਜ ਬਾਰਿਸ਼ ਨਹੀਂ ਹੋਈ। ਮਹਾਂਪੁਰਖਾਂ ਨੇ ਤ੍ਰਿਕਾਲ ਦ੍ਰਿਸ਼ਟੀ ਦੇ ਨਾਲ ਵੇਖਿਆ, ਕਹਿੰਦੇ ਭਾਈ ਪੰਜਾਂ ਦੇ ਵਿੱਚੋਂ ਇੱਕ ਜਿਹੜਾ ਸਿੱਖ ਹੈ ਉਹ ਕੁਰਹਿਤੀਆ ਹੈ, ਪੂਰਨ ਗੁਰਸਿੱਖ ਨਹੀਂ।
ਵਾਹਿਗੁਰੂ।
ਭੇਖ ਦਿਖਾਵਾ ਜਗਤ ਕੋ ਲੋਗਣ ਕੋ ਬਸਕੀਨ।
ਨੀਨ
ਕਹਿੰਦੇ ਉਹਨੇ ਚਿੱਟੇ ਕੱਪੜੇ ਜ਼ਰੂਰ ਪਾਏ ਨੇ ਲੇਕਿਨ ਉਹ ਕੁਰਹਿਤੀ ਹੈ। ਕਹਿੰਦੇ ਮਹਾਰਾਜ ਇਹੋ ਜਿਹੇ ਬੰਦੇ ਨੂੰ ਸੰਗਤਾਂ ਸਾਹਮਣੇ ਨੰਗੜਾ ਕਰਨਾ ਚਾਹੀਦਾ ਹੈ। ਮਹਾਂਪੁਰਖ ਕਹਿੰਦੇ ਉਹ ਲੋਕਾਂ ਨੂੰ ਨਹੀਂ ਧੋਖਾ ਦਿੰਦਾ, ਆਪਣੇ ਆਪ ਨੂੰ ਧੋਖਾ ਦਿੰਦਾ ਹੈ। ਜਦੋਂ ਸਾਰੀਆਂ ਸੰਗਤਾਂ ਦੇ ਸਾਹਮਣੇ ਬੁਲਾਇਆ ਗਿਆ, ਚਾਰ ਸਿੱਖ ਬੜੇ ਨਿਡਰ ਦਲੇਰ ਤਰੀਕੇ ਦੇ ਨਾਲ ਬੈਠੇ ਨੇ, ਪੰਜਵਾਂ ਸਿੱਖ ਜਿਹੜਾ ਕੁਰਹਿਤੀ ਸੀ, ਸਾਨੂੰ ਆਪਣੇ ਆਪ ਨੂੰ ਪਤਾ ਹੁੰਦਾ ਕਿ ਅਸੀਂ ਕਿਹੜੀ ਗਲਤੀ ਕੀਤੀ ਹੈ, ਅਸੀਂ ਗਲਤ ਹਾਂ ਜਾਂ ਠੀਕ ਹਾਂ। ਆਪਣੇ ਆਪ ਦੇ ਉੱਤੇ ਪਰਦੇ ਪਾਣਾ ਸਾਡੀ ਕੁਦਰਤੀ ਫਿਤਰਤ ਬਣ ਚੁੱਕੀ ਹੈ।
ਗੁਰੂ ਪਿਆਰਿਓ, ਜਿਸ ਵੇਲੇ ਪੰਜੇ ਸਿੱਖ ਬੈਠੇ ਨੇ, ਇੱਕ ਨੇ ਮੂੰਹ ਥੱਲੇ ਨੂੰ ਕੀਤਾ, ਅੱਜ ਉਹਦੀ ਬਿਰਤੀ ਜੁੜ ਗਈ ਪ੍ਰਮਾਤਮਾ ਦੇ ਨਾਲ। ਕਹਿੰਦਾ ਮਹਾਰਾਜ, ਸਾਰੀ ਜ਼ਿੰਦਗੀ ਤੇਰੇ ਨਾਂ ਦੇ ਉੱਤੇ ਵਰਤ ਕੇ ਆਪਣੀ ਜ਼ਿੰਦਗੀ ਕੱਢੀ ਆ, ਬੱਚੇ ਪਾਲੇ ਨੇ ਮਹਾਰਾਜ, ਅੱਜ ਸਾਰੀਆਂ ਸੰਗਤਾਂ ਸਾਹਮਣੇ ਮੇਰਾ ਜਿਹੜਾ ਸੱਚ ਹੈ ਨੰਗਾ ਹੋ ਜਾਵੇਗਾ। ਅਕਾਲ ਪੁਰਖ ਵਾਹਿਗੁਰੂ ਤੇਰੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦਾ, ਜੇ ਅੱਜ ਮੇਰੀ ਪੈਜ ਰੱਖ ਲੈ ਤੇ ਮੈਂ ਅੱਜ ਤੋਂ ਬਾਅਦ ਕੋਈ ਵੀ ਬੁਰਾ ਕੰਮ ਨਹੀਂ ਕਰਾਂਗਾ। ਬਿਰਤੀ ਜੁੜ ਗਈ ਖਾਲਸਾ ਜੀ। ਜਿਸ ਵੇਲੇ ਬਿਰਤੀ ਜੁੜ ਗਈ ਪ੍ਰਮਾਤਮਾ ਦੇ ਨਾਲ, ਬੱਦਲ ਹੋਇਆ ਆਕਾਸ਼ ਦੇ ਵਿੱਚ, ਕਣੀਆਂ ਪੈ ਗਈਆਂ। ਕਹਿੰਦੇ ਮਹਾਰਾਜ, ਆ ਬਾਰਿਸ਼ ਕਿਉਂ ਪੈ ਗਈ ਹੈ? ਉਹ ਕਹਿੰਦੇ ਭਾਈ, ਜਿਹਦੇ ਕਰਕੇ ਬਾਰਿਸ਼ ਰੁਕੀ ਸੀ, ਬਾਰਿਸ਼ ਉਹਦੇ ਕਰਕੇ ਲੱਗ ਪਈ ਆ। ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਭਾਈ ਨੰਦ ਲਾਲ ਜੀ ਕਹਿੰਦੇ ਨੇ, ਪਿਛਲੀ ਉਮਰ ਗੁਨਾਹੀ ਬੀਤੀ, ਹਰ ਕੀ ਭਗਤ ਨਾ ਕਬਹੂ ਕੀਤੀ, ਆਗੇ ਸਮਝ ਚਲੋ ਨੰਦ ਲਾਲਾ, ਪਾਛੈ ਜੋ ਬੀਤੀ ਅੱਜ ਤੋਂ ਪਹਿਲਾਂ ਜਿਹੜੇ ਪਾਪ ਹੋ ਗਏ ਉਹਨੂੰ ਛੱਡ ਦਿਓ।
ਸੋ ਬੀਤੀ।
ਅੱਜ ਬਾਬਾ ਰਾਮ ਰਾਏ ਜੀ ਦੀ ਦਰ ਦੇ ਉੱਤੇ ਪ੍ਰਣ ਕਰਕੇ ਜਾਈਏ ਕਿ ਮਹਾਰਾਜ ਸਾਨੂੰ ਗੁਰਸਿੱਖੀ ਜੀਵਨ ਨਿਤਨੇਮ ਦੀਆਂ ਦਾਤਾਂ ਬਖਸ਼ੇ, ਕਿਰਤਾਰਥ ਕਰਨ। ਲਓ ਜੋੜੋ ਮਨ ਬਿਰਤੀਆਂ। ਇਸ ਧਰਤੀ ਦੇ ਉੱਤੇ ਖਾਲਸਾ ਜੀ ਸੋਲਾਂ ਸੌ ਛਿਆਲੀ ਨੂੰ ਕੀਰਤਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸੱਤਵੀਂ ਜੋਤ, ਜਿਹਨੂੰ ਆਪਾਂ ਸੰਝ ਸਵੇਰੇ ਅਰਦਾਸ ਦੇ ਵਿੱਚ ਯਾਦ ਕਰਦੇ ਹਾਂ ਕਿ ਸਿਮਰੋ ਸ੍ਰੀ ਹਰਿ ਰਾਏ, ਬਾਈ ਸੌ ਘੋੜ ਸਵਾਰ ਦੇ ਮਾਲਕ ਪੰਜਵੇਂ ਪਾਤਸ਼ਾਹ ਨੇ ਤੱਤੀ ਤਵੀ ਤੇ ਬੈਠ ਕੇ ਬਲੀਦਾਨ ਦਿੱਤਾ। ਛੇਵੇਂ ਪਾਤਸ਼ਾਹ ਨੇ ਕੌਮ ਨੂੰ ਲਾਮਬੰਦ ਕਰਨ ਦੇ ਲਈ ਕਹਿੰਦੇ ਲਾਤੋਂ ਕੇ ਭੂਤ ਹੈ ਬਾਤੋਂ ਸੇ ਨਹੀਂ ਮਾਨਤੇ। ਸਤਿਗੁਰ ਸੱਤਵੇਂ ਪਾਤਸ਼ਾਹ ਹਰਰਾਏ ਸਾਹਿਬ ਜੀ ਨੇ ਬਾਈ ਸੌ ਘੋੜਸਵਾਰ ਰੱਖੇ ਨੇ। ਪੂਰਨ ਪ੍ਰਮਾਤਮਾ ਦੇ ਨਾਲ ਜੁੜੀ ਹੋਈ ਰੂਹ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਰ ਦੇ ਅਨੰਨ ਸੇਵਕ, ਇਹਨਾਂ ਦੇ ਗ੍ਰਹਿ ਵਿਖੇ ਬਾਬਾ ਰਾਮ ਰਾਏ ਜੀ ਦਾ ਇਸ ਪਾਵਨ ਪਵਿੱਤਰ ਧਰਤੀ ਦੇ ਉੱਤੇ ਪ੍ਰਕਾਸ਼ ਹੋਇਆ। ਉਸ ਵੇਲੇ ਇੱਕ ਪਰਿਵਾਰ ਦੀ ਫੁੱਟ ਕਾਰਨ ਗੁਰੂ ਖਾਲਸਾ ਜੀ ਕਿਹੋ ਜਿਹੀ ਘਟਨਾ ਵਾਪਰੀ ਕਿ ਜਿਹੜੀ ਦਾਸੀ ਸੀ ਕਰਮੋ ਅੱਖਾਂ ਤੋਂ ਅੰਨੀ ਸੀ, ਉਹਦੀ ਕੋਈ ਪੇਸ਼ ਨਾ ਗਈ। ਘਰ ਦੇ ਕਲੇਸ਼ ਨੇ ਨਵੇਂ ਜੰਮੇ ਬਾਲਕ ਨੂੰ ਘੜੇ ਵਿੱਚ ਪਾ ਕੇ ਧਰਤੀ ਦੇ ਵਿੱਚ ਕੂੜੇ ਦੇ ਢੇਰ ਦੇ ਵਿੱਚ ਦੱਬ ਦਿੱਤਾ। ਇਹ ਗੱਲ ਪ੍ਰਚਲਿਤ ਕਰ ਦਿੱਤੀ ਕਿ ਮਰੀ ਹੋਈ ਬੱਚੀ ਪੈਦਾ ਹੋਈ ਸੀ, ਧਰਤੀ ਦੇ ਵਿੱਚ ਦੱਬ ਦਿੱਤੀ ਗਈ ਹੈ। ਰਾਤ ਦੇ ਸਮੇਂ ਹਰਰਾਏ ਸਾਹਿਬ ਨੂੰ ਸੁਪਨੇ ਦੇ ਵਿੱਚ ਬਾਬਾ ਰਾਮ ਰਾਏ ਨੇ ਜੋ ਕੁਝ ਦੱਸਿਆ ਤੇ ਮਹਾਰਾਜ ਜੀ ਨੇ ਇੱਕ ਸੇਵਕ ਨੂੰ ਭੇਜ ਕੇ ਧਰਤੀ ਦੇ ਵਿੱਚੋਂ ਕਢਾਇਆ, ਲਿਆ ਕੇ ਮਾਤਾ ਦੀ ਗੋਦ ਦੇ ਵਿੱਚ ਪਾਇਆ। ਚਾਰ ਚੁਫੇਰੇ ਤੋਂ ਵਧਾਈਆਂ ਮਿਲੀਆਂ ਨੇ, ਲੱਡੂ ਵੰਡੇ, ਗਰੀਬਾਂ ਲੋੜਵੰਦਾਂ ਨੂੰ ਖੁੱਲ੍ਹ ਕੇ ਧਨ ਵੰਡਿਆ ਗਿਆ। ਅੱਜ ਦਾਸੀ ਕਰਮੋ ਆਪਣੇ ਆਪ ਨੂੰ ਕੋਸਦੀ ਆ, ਕਹਿੰਦੀ ਆ ਮਨਾ ਅਗਰ ਤੇਰੀ ਨਿਗਾਹ ਹੁੰਦੀ ਸੰਸਾਰ ਦੀ ਤਰ੍ਹਾਂ ਸਭ ਤੋਂ ਪਹਿਲਾਂ ਨਵੇਂ ਜੰਮੇ ਸਾਹਿਬਜ਼ਾਦੇ ਦੇ ਤੂੰ ਹੀ ਦਰਸ਼ਨ ਕਰਨੇ ਸੀ। ਤੂੰ ਕਿੰਨੀ ਅਣਭੋਲ ਤੇ ਕਿੰਨੀ ਮਾੜੇ ਕਰਮਾਂ ਵਾਲੀ ਹੈ ਕਿ ਤੈਨੂੰ ਨਵੇਂ ਜੰਮੇ ਗੁਰੂ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਹਰਰਾਏ ਸਾਹਿਬ ਜੀ ਦੀ ਜੋਤ ਦੇ ਅਗਲੇ ਨਵੇਂ ਜੰਮੇ।
ਇੰਜ ਸਰਵਣ
ਮੁਖੜਾ ਬਾਲਕ ਦਾ ਜਿਉ ਖਿੜਿਆ ਫੁੱਲ ਚਮੇਲੀ ਦਾ, ਮੁਖੜਾ ਬਾਲਕ ਦਾ ਜਿਉ ਖਿੜਿਆ ਫੁੱਲ ਚਮੇਲੀ ਦਾ।
ਉਹ ਭੁੱਖਾਂ ਲਹਿੰਦੀਆਂ ਨੇ ਜੋ ਕਰਦੀਆਂ ਆਣ ਦੀਦਾਰੇ, ਉਹ ਭੁੱਖਾਂ ਲਹਿੰਦੀਆਂ ਨੇ ਜੋ ਕਰਦੀਆਂ ਆਣ ਦੀਦਾਰੇ।
ਬਹੁਤ ਹੀ ਸਤਿਕਾਰਯੋਗ ਐਮਸੀ ਸਾਹਿਬ, ਮੇਰੇ ਵੱਡੇ ਵੀਰ ਬਿੱਟੂ ਜੀ ਬਰੋਟੇ ਵਾਲਾ ਜਿਹੜੇ ਇੱਥੋਂ ਦੇ ਪ੍ਰਬੰਧਕ ਨੇ, ਬਹੁਤ ਹੀ ਸਤਿਕਾਰਯੋਗ ਭੁਪਿੰਦਰ ਸਿੰਘ ਜੀ ਨੰਬਰਦਾਰ ਸਾਹਿਬ ਨਗਰ ਸਰਾਂ ਤੋਂ, ਬਹੁਤ ਹੀ ਸਤਿਕਾਰਯੋਗ ਭਾਈ ਜਗਤਾਰ ਸਿੰਘ ਜੀ ਚੌਂਤੇ ਵਾਲੇ, ਹੋਰ ਸਿੱਖ ਸੰਗਤਾਂ ਵੱਲੋਂ ਦਰਬਾਰ ਦੀ ਹਾਜ਼ਰੀ ਭਰਦੇ ਹੋਏ ਬਹੁਤ ਹੀ ਸਤਿਕਾਰਯੋਗ ਕਮੇਕਰ ਸਿੰਘ ਜੀ ਡਾਢੀ ਵਾਲੇ ਚੇਅਰਮੈਨ ਸਾਹਿਬ, ਉਹ ਵੀ ਉਚੇਚੇ ਤੌਰ ਤੇ ਹਾਜ਼ਰੀ ਲਾਉਣ ਪਹੁੰਚੇ ਨੇ, ਧੰਨਵਾਦ ਕੀਤਾ ਜਾਂਦਾ ਹੈ। ਹੋਰ ਗੁਰੂ ਕੇ ਸਿੱਖ ਸੰਗਤਾਂ ਵੱਲੋਂ ਮੁਰਾਦਾਬਾਦ ਤੋਂ, ਯੂਪੀ ਤੋਂ, ਦੇਸ਼ ਦੇ ਕੋਨੇ-ਕੋਨੇ ਤੋਂ ਬਾਬਾ ਰਾਮ ਰਾਏ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਖੁਸ਼ੀਆਂ ਵਿੱਚ ਸੰਗਤਾਂ ਪਹੁੰਚੀਆਂ ਨੇ। ਬਹੁਤ ਹੀ ਸਤਿਕਾਰਯੋਗ ਨਗਰ ਗਾਜੀਪੁਰ ਗਰਦਲ ਤੋਂ, ਮੇਰੇ ਨਗਰ ਭੌਲ ਤੋਂ ਠੇਕੇਦਾਰ ਸਾਹਿਬ ਸਰ ਪ੍ਰੀਤਮ ਸਿੰਘ ਜੀ, ਨਿੱਕੂਵਾਲ ਤੋਂ, ਨਗਰ ਮਵਾ ਤੋਂ ਬਹੁਤ ਹੀ ਸਤਿਕਾਰਯੋਗ ਗੁਰੂ ਕੇ ਵਜ਼ੀਰ ਜਨ ਨਗਰ ਸਰਾਂ ਤੋਂ ਸਰਦਾਰ ਭਾਗ ਸਿੰਘ ਜੀ, ਹੋਰ ਸਿੱਖ ਸੰਗਤਾਂ ਵੱਲੋਂ ਬਾਬਾ ਰਾਮ ਰਾਏ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਖੁਸ਼ੀਆਂ ਵਿੱਚ ਦਰਬਾਰ ਦੀ ਹਾਜ਼ਰੀ ਭਰਦੇ ਹੋਏ ਕੀਰਤਨ ਮਾਇਆ ਭੇਟ ਕਰਦੇ ਨੇ। ਗੁਰਦੇਵ ਪਾਤਸ਼ਾਹ ਚੜ੍ਹਦੀ ਕਲਾ ਹਰਦਮ ਫਤਿਹ ਬਖਸ਼ਣ। ਦੁਖੀਆਂ ਦੇ ਤਾਰਨੇ ਨੂੰ, ਡੁੱਬਿਆ ਉਭਾਰਨੇ ਨੂੰ ਰਾਮਦਾਸ ਗੁਰੂ ਜੋਤ ਲਿਆ ਅਵਤਾਰ ਸੀ। ਸੂਰਜ ਚੜ੍ਹੇ ਜਿਵੇਂ ਤਾਰਿਆਂ ਨੂੰ ਭਾਜ ਪੈਂਦੀ, ਸੱਚ ਪ੍ਰਕਾਸ਼ ਹੋਇਆ ਪਾਪ ਨਸੇ ਹਾਰ ਜੀ। ਦੁਖੀਆਂ ਦੇ ਚਿਹਰੇ ਤੇ ਖੁਸ਼ੀ ਮੁਸਕਰਾਉਣ ਲੱਗੀ, ਲੱਗੀ ਹੈ ਗਰੀਬਾਂ ਘਰ ਹੋਣ ਜੈ ਜੈਕਾਰ ਜੀ। ਖੁਸ਼ੀ ਵਿੱਚ ਫੂਲੇ ਨਹੀਂ ਸਮਾਉਂਦੇ ਲੋਕ ਸ਼ੀਤਲ ਜੀ, ਗੂੰਜਿਆ ਵਧਾਈਆਂ ਨਾਲ ਸਾਰਾ ਸੰਸਾਰ ਜੀ। ਲਓ ਬੀਬੀਆਂ ਭੈਣਾਂ ਵੱਲੋਂ, ਛੋਟੇ ਛੋਟੇ ਬੱਚਿਆਂ ਵੱਲੋਂ ਦਰਬਾਰ ਦੀ ਹਾਜ਼ਰੀ ਭਰਦੇ ਨੇ। ਗੁਰਦੇਵ ਪਾਤਸ਼ਾਹ ਚੜ੍ਹਦੀ ਕਲਾ ਹਰਦਮ ਫਤਿਹ ਬਖਸ਼ਣ। ਦਾਸੀ ਕਰਮੋ ਨੂੰ ਬੀਬੀਆਂ ਪੁੱਛਦੇ ਨੇ ਕਿ ਨਵੇਂ ਜੰਮਿਆ ਸਾਹਿਬਜ਼ਾਦਾ ਕਿੱਦਾਂ ਦਾ ਹੈ, ਇਹਦੀ ਨੁਹਾਰ ਕਿਹੋ ਜਿਹੀ ਹੈ? ਉਸ ਵੇਲੇ ਦਾਸੀ ਕਰਮੋ ਆਖਣ ਲੱਗੀ ਹੈ, ਕਹਿੰਦੀ ਮੁਖੜਾ ਬਾਲਕ ਦਾ ਜੋ ਖਿੜਿਆ ਫੁੱਲ ਚਮੇਲੀ ਦਾ, ਭੁੱਖਾਂ ਲਹਿੰਦੀਆਂ ਨੇ ਜੋ ਕਰਦੀਆਂ ਆਣ ਦੀਦਾਰੇ। ਨਗਰ ਭੌਲ ਤੋਂ ਭਾਈ ਕਰਨੈਲ ਸਿੰਘ ਜੀ ਦੁਬਈ ਵਾਲੇ, ਜਰਨੈਲ ਸਿੰਘ ਜੀ ਪਟਵਾਰੀ ਸਾਹਿਬ, ਮੰਗਲ ਸਿੰਘ ਜੀ ਨਗਰ ਭੌਲ ਤੋਂ ਦਰਬਾਰ ਦੀ ਹਾਜ਼ਰੀ ਭਰਦੇ ਨੇ। ਪਾਤਸ਼ਾਹ ਚੜ੍ਹਦੀ ਕਲਾ ਹਰਦਮ ਫਤਿਹ ਬਖਸ਼ਣ। ਲਓ ਅੱਗੇ ਸਰਵਣ ਕਰੋ, ਜਿਵੇਂ ਦਾਸੀ ਨੇ ਬੀਬੀਆਂ ਨੂੰ ਗੁਰੂ ਰਾਮ ਰਾਏ ਜੀ ਦੀ ਸ਼ਖਸੀਅਤ ਬਾਰੇ ਆਖਿਆ, ਉਸ ਸਮੇਂ ਦੀਆਂ ਚੰਦ ਕੁ ਲਾਈਨਾਂ ਇੰਜ ਸਰਵਣ।
ਓਏ ਮੁਖੜਾ ਬਾਲਕ ਦਾ ਜਿਉ ਖਿੜਿਆ ਫੁੱਲ ਚਮੇਲੀ ਦਾ, ਓਏ ਮੁਖੜਾ ਬਾਲਕ ਦਾ ਜਿਉ ਖਿੜਿਆ ਫੁੱਲ ਚਮੇਲੀ ਦਾ।
ਉਹ ਭੁੱਖਾਂ ਲਹਿੰਦੀਆਂ ਨੇ ਜੋ ਕਰਦੀਆਂ ਆਣ ਦੀਦਾਰੇ, ਉਹ ਭੁੱਖਾਂ ਲਹਿੰਦੀਆਂ ਨੇ ਜੋ ਕਰਦੀਆਂ ਆਣ ਦੀਦਾਰੇ।
ਉਹ ਚਮਕਾ ਮਾਰਦਾ ਏ ਜਿਵੇਂ ਚੰਨ ਚੌਦਵੀਂ ਰਾਤ ਦਾ, ਉਹ ਚਮਕਾ ਮਾਰਦਾ ਏ ਜਿਵੇਂ ਚੰਦ ਚੌਦਵੀਂ ਰਾਤ ਦਾ।
ਉਹ ਨੂਰੋ ਨੂਰ ਹੋ ਗਿਆ, ਮਿਟ ਗਏ ਨੇ ਅੰਧਿਆਰੇ, ਹੋ ਨੂਰੋ ਨੂਰ ਹੋ ਗਿਆ, ਮਿਟ ਗਏ ਨੇ ਅੰਧਿਆਰੇ।
ਬਹੁਤ ਹੀ ਸਤਿਕਾਰਯੋਗ ਸਰਦਾਰ ਹਰਭਜਨ ਸਿੰਘ ਜੀ ਮਾਨ ਸਾਹਿਬ ਨਗਰ ਚਨੌਲੀ ਤੋਂ, ਜਿਹੜੇ ਬਾਬਾ ਰਾਮ ਰਾਜ ਜੀ ਦੇ ਅਨੰਨ ਸੇਵਕ ਨੇ, ਜਿਨ੍ਹਾਂ ਦੇ ਨਗਰ ਗ੍ਰਹਿ ਵਿਖੇ ਬਾਬਾ ਰਾਮ ਰਾਏ ਜੀ ਨੇ ਬਚਪਨ ਦਾ ਆਨੰਦ ਮਾਣਿਆ। ਬਹੁਤ ਹੀ ਸਤਿਕਾਰਯੋਗ ਨਗਰ ਗਰਦਲਿਆਂ ਤੋਂ ਗੁਰਨਾਮ ਸਿੰਘ ਜੀ ਸੂਬੇਦਾਰ ਸਾਹਿਬ ਹੋਰ ਸਿੱਖ ਸੰਗਤਾਂ ਵੱਲੋਂ ਦਰਬਾਰ ਦੀ ਹਾਜ਼ਰੀ ਭਰਦੇ ਨੇ। ਪਾਤਸ਼ਾਹ ਚੜ੍ਹਦੀ ਕਲਾ ਹੱਥਾਂ ਨਾਲ ਫਤਿਹ ਬਖਸ਼ਣ। ਬਈ ਕੰਮ ਕਿਸੇ ਦਾ ਕਿਸ ਤਰ੍ਹਾਂ ਵਿਗੜ ਸਕਦਾ ਹੈ, ਇਸੇ ਤਾੜ ਵਿੱਚ ਰਹੇ ਸ਼ੈਤਾਨ ਦੀ ਅੱਖ ਐ, ਪਰ ਹੀਰੇ ਤੇ ਪੱਥਰ ਵਿੱਚ ਫਰਕ ਕੀ ਹੈ, ਇਹ ਤਾਂ ਜਾਣਦੀ ਹੈ ਕਦਰਦਾਨ ਦੀ।